ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Veg Cooking ਚੈਨਲ ਦੇ ਵਿੱਚ। ਤੇ ਅੱਜ ਆਪਾਂ ਬ੍ਰੈਡ ਪਕੌੜਾ ਬਣਾ ਕੇ ਤਿਆਰ ਕਰਾਂਗੇ ਜੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਤੇ ਉਹਦੇ ਲਈ ਆਪਾਂ ਬ੍ਰੈਡ ਲਏ ਆ ਜੀ, 6 ਬ੍ਰੈਡ ਲਏ ਆਪਾਂ, ਬਰਾਊਨ ਬ੍ਰੈਡ ਆ ਇਹ। ਤੇ ਆਪਾਂ ਜਿਹੜੇ ਇਹਦੇ ਪਾਸੇ ਤੇ ਕੰਨੀਆਂ ਸਾਰੀਆਂ ਕੱਟ ਦਿਆਂਗੇ ਬ੍ਰੈਡਾਂ ਦੀਆਂ ਆਪਾਂ। ਤੇ ਸੌਫਟ ਸੌਫਟ ਭਾਗ ਇਹਦਾ ਆਪਾਂ ਰੱਖ ਲੈਣਾ ਗਾ, ਕੰਨੀਆਂ ਕੱਟ ਤੀਆਂ ਜੀ ਆਪਾਂ ਸਾਰੇ ਬ੍ਰੈਡਾਂ ਦੀਆਂ। ਤੇ ਇੱਧਰ ਆਪਾਂ ਥੋੜ੍ਹਾ ਜਿਹਾ ਕੜਾਹੀ 'ਚ ਕਰ ਲਿਆ ਜੀ, ਇੱਕ ਕੁ ਚਮਚਾ ਆਪਾਂ ਤੇਲ ਦਾ ਪਾਇਆ ਸਰ੍ਹੋਂ ਦੇ ਦਾ। ਤੇ ਇਹਦੇ ਵਿੱਚ ਆਪਾਂ ਪਾਤਾ ਜੀ ਹੁਣ ਅੱਧਾ ਕੁ ਚਮਚਾ ਜੀਰੇ ਦਾ। ਇੱਕ ਆਪਾਂ ਪਿਆਜ਼ ਲਿਆ ਏ ਕੱਟ ਕੇ ਬਰੀਕ, ਤੇ ਚਾਰ ਕੁ ਕਲੀਆਂ ਆਪਾਂ ਲਸਣ ਦੀਆਂ ਲਈਆਂ, ਦੋ ਆਪਾਂ ਹਰੀਆਂ ਮਿਰਚਾਂ ਲਈਆਂ ਏ, ਤੇ ਇਹਨੂੰ ਆਪਾਂ ਭੁੰਨ ਲਾਂਗੇ ਜੀ। ਤੇ ਆਪਾਂ ਦੋ ਵੱਡੇ ਆਲੂ ਲਏ ਆ, ਇਹਨਾਂ ਨੂੰ ਆਪਾਂ ਉਬਾਲ ਲਿਆ ਏ ਤੇ ਬਿਲਕੁਲ ਸੌਫਟ ਹੋਏ ਵੇ ਆ ਇਹ ਉਬਾਲ ਕੇ। ਤੇ ਆਪਣਾ ਤੜਕਾ ਸੀ ਜਿਹੜਾ, ਉਹਦੇ ਵਿੱਚ ਆਪਾਂ ਥੋੜ੍ਹੇ ਥੋੜ੍ਹੇ ਮਸਾਲੇ ਪਾ ਲੈਣੇ ਆ। ਲੂਣ, ਮਿਰਚ, ਮਸਾਲਾ, ਆਮ ਹੀ ਜਿਹੜੇ ਆਪਾਂ ਰੈਗੂਲਰ ਰੋਜ਼ ਮਸਾਲੇ ਪਾਉਣੇ ਹੁੰਦੇ ਆ ਦਾਲ ਦੇ ਵਿੱਚ, ਉਹੀ ਮਸਾਲੇ ਪਾਏ ਆਪਾਂ, ਕੋਈ ਐਕਸਟਰਾ ਨਹੀਂ ਪਾਇਆ ਮਸਾਲਾ ਇਹਦੇ ਵਿੱਚ। ਤੇ ਨਮਕ ਤੁਸੀਂ ਆਪਣੇ ਹਿਸਾਬ ਦੇ ਨਾਲ ਪਾ ਲਿਓ, ਜਿੰਨਾ ਕੁ ਤੁਸੀਂ ਵੱਧ ਘੱਟ ਖਾਂਦੇ ਆ। ਤੇ ਤੜਕਾ ਆਪਣਾ ਭੁੱਜ ਗਿਆ। ਤੇ ਹੁਣ ਆਪਣੇ ਜਿਹੜੇ ਆਲੂ ਸੀਗੇ ਤੇ ਆਪਾਂ ਉਹਨਾਂ ਨੂੰ ਬਿਲਕੁਲ ਫੇਹ ਲਿਆ ਸੀਗਾ, ਤੇ ਹੁਣ ਆਪਾਂ ਉਹ ਆਲੂ ਵੀ ਆਪਣੇ ਵਿੱਚ ਪਾ ਦਿਆਂਗੇ ਤੜਕੇ ਦੇ, ਤੇ ਇਹਦੇ ਵਿੱਚ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਲਾ ਲਾਂਗੇ। ਬਸ ਥੋੜ੍ਹਾ ਜਿਹਾ ਸੇਕ ਲਵਾਉਣ ਦੀ ਲੋੜ ਆ, ਕਿਉਂਕਿ ਆਪਣੇ ਆਲੂ ਆ ਜਿਹੜੇ ਉਹ ਉਬਲੇ ਹੋਏ ਆ, ਬਿਲਕੁਲ ਸੌਫਟ ਬਣੇ ਹੋਏ ਆ ਇਹ, ਤੇ ਜ਼ਿਆਦਾ ਸੇਕ ਲਵਾਉਣ ਦੀ ਲੋੜ ਨਹੀਂ ਆਪਾਂ ਨੂੰ। ਬਸ ਆਪਣੇ ਮਸਾਲਿਆਂ ਦੇ ਵਿੱਚ ਇਹਨੂੰ ਮਿਕਸ ਕਰ ਲੈਣਾ ਹੈ ਆਲੂ ਨੂੰ। ਤੇ ਆਪਾਂ ਇਹਨੂੰ ਪਾਸੇ ਕੱਢ ਕੇ ਰੱਖਤਾ ਤਾਂ ਕਿ ਠੰਡੇ ਹੋ ਜਾਣ, ਥੱਲੇ ਲਾਹ ਕੇ ਰੱਖਤਾ ਏ। ਤੇ ਹੁਣ ਆਪਾਂ ਜਿਹੜੇ ਬ੍ਰੈਡਾਂ ਦੀਆਂ ਕੰਨੀਆਂ ਲਾਹ ਕੇ ਰੱਖੀਆਂ ਸੀ ਨਾ, ਆਪਾਂ ਉਹਨੂੰ ਮਿਕਸੀ ਦੇ ਜੱਗ 'ਚ ਪਾ ਕੇ ਤੇ ਪੀਸ ਲਾਂਗੇ ਜੀ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਜੀ, ਤਾਂ ਕਿ ਭੈਣ ਭਰਾ ਹੋਰ ਵੀ ਆਪਣੇ ਨਾਲ ਜੁੜ ਸਕਣ। ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ recipe ਕਿਹੋ ਜਿਹੀ ਲੱਗੀ ਹੈ ਤੁਹਾਨੂੰ। ਤੇ ਆਪਾਂ ਜਿਹੜੀਆਂ ਬ੍ਰੈਡਾਂ ਦੀਆਂ ਕੰਨੀਆਂ ਸੀਗੀਆਂ, ਆਪਾਂ ਉਹਨਾਂ ਨੂੰ ਪੀਸ ਲਿਆ, ਪਾਊਡਰ ਜਿਹਾ ਬਣ ਗਿਆ ਇਹਨਾਂ ਦਾ। ਤੇ ਹੁਣ ਆਪਾਂ ਇੱਕ ਅੱਧੀ ਕੁ ਕੌਲੀ, ਪੌਣੀ ਕੁ ਕੌਲੀ ਆਪਾਂ ਬੇਸਣ ਦੀ ਲਈ ਹੈ ਜੀ, ਤੇ ਆਪਾਂ ਇਹਨੂੰ ਛਾਣ ਲਿਆ ਤੇ ਇਹਦੇ ਵਿੱਚ ਨੋਰਮਲ ਮਸਾਲੇ ਪਾ ਦੇਣੇ, ਲੂਣ, ਮਿਰਚ, ਮਸਾਲਾ, ਜੀਰਾ, ਤੇ ਥੋੜ੍ਹਾ ਜਿਹਾ ਆਪਾਂ ਧਨੀਆ ਪਾਊਡਰ ਵੀ ਪਾਇਆ ਸੀ, ਥੋੜ੍ਹਾ ਜਿਹਾ ਆਪਾਂ ਪਾਇਆ ਸੀਗਾ ਇਹਦੇ ਵਿੱਚ ਚਾਟ ਮਸਾਲਾ। ਨੋਰਮਲੀ ਮਸਾਲੇ ਪਾਉਣੇ ਆਪਾਂ।
ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਲੈਣਾ ਬੇਸਣ ਦੇ ਵਿੱਚ। ਤੇ ਬੇਸਣ ਤੁਸੀਂ ਪੱਕਾ ਛਾਣ ਲਿਓ ਕਿਉਂਕਿ ਗੰਢਾਂ ਜਿਹੀਆਂ ਬਣ ਜਾਂਦੀਆਂ ਨਹੀਂ ਤਾਂ ਬੇਸਣ ਦੇ ਵਿੱਚ। ਤੇ ਹੁਣ ਆਪਾਂ ਸਾਰੇ ਮਸਾਲਿਆਂ ਨੂੰ ਰਲਾ ਲਿਆ ਜੀ। ਹੁਣ ਆਪਾਂ ਇਹਨਾਂ ਦਾ ਨਾ ਇੱਕ ਠੀਕ ਠਾਕ ਜਿਹਾ ਘੋਲ ਬਣਾਉਣਾ, ਨਾ ਤਾਂ ਬਾਹਲਾ ਪਤਲਾ ਹੋਵੇ ਤੇ ਨਾ ਹੀ ਜ਼ਿਆਦਾ ਗਾੜ੍ਹਾ ਹੋਵੇ। ਤੇ ਹੁਣ ਆਪਾਂ ਜਿਹੜੇ ਬ੍ਰੈਡ ਕੱਟ ਕੇ ਰੱਖੇ ਸੀਗੇ ਜੀ, ਉਹ 'ਤੇ ਆਪਾਂ ਚਟਨੀ ਲਾਈ ਆ। ਆਪਾਂ ਜਿਹੜੀ ਆਮ ਹੀ ਚਟਣੀ ਜਿਹੜੀ ਆਪਣੀ ਘਰੇ ਬਣਾ ਕੇ ਰੱਖੀ ਹੁੰਦੀ ਹੈ, ਖੱਟੀ ਮਿੱਠੀ ਇਮਲੀ ਦੀ ਚਟਣੀ, ਗੁੜ ਤੇ ਇਮਲੀ ਦੀ ਚਟਣੀ ਆ ਇਹ। ਤੇ ਆਪਾਂ ਬ੍ਰੈਡ ਦੇ ਉੱਪਰ ਲਾ ਲਈ ਆ ਇਹ। ਬੜੀ ਆਸਾਨੀ ਜੀ ਨਾਲ ਬਣਨ ਵਾਲੀ recipe ਆ ਇਹ। ਨਾਲੇ ਆਪਾਂ ਵੀਡੀਓ ਸ਼ੂਟ ਕੀਤੀ ਸੀ, ਫਿਰ ਵੀ ਆਪਣੀ ਇਹ recipe 20 ਮਿੰਟਾਂ ਦੇ ਵਿੱਚ ਬਣ ਗਈ ਸੀ। ਤੇ ਜੇ ਆਪਾਂ ਨਾਰਮਲੀ ਉਹੀ ਬਣਾਉਣੀ ਹੋਵੇ ਤਾਂ 10 ਮਿੰਟਾਂ ਦੇ ਵਿੱਚ ਹੀ ਬਣ ਕੇ ਤਿਆਰ ਹੋ ਜਾਂਦੀ, ਜਦੋਂ ਆਪਣੇ ਆਲੂ ਉਬਲੇ ਵੇ ਹੋਣ। ਤਾਂ ਹੁਣ ਆਪਾਂ ਮਿਸ਼ਰਣ ਸੀ ਜਿਹੜਾ ਉੱਤੇ ਲਾ ਲਿਆ ਆਲੂਆਂ ਵਾਲਾ, ਤੇ ਦੂਜੇ ਬ੍ਰੈਡ ਦੇ ਉੱਤੇ ਵੀ ਆਪਾਂ ਸੌਸ ਲਾ ਕੇ ਤੇ ਇਹਨੂੰ ਉੱਤੋਂ ਕਵਰ ਕਰਤਾ ਹੈ। ਤਾਂ ਆਪਣਾ ਬ੍ਰੈਡ ਸੀਗਾ ਜਿਹੜਾ ਬਣ ਕੇ ਤਿਆਰ ਹੋ ਗਿਆ ਹੈ। ਬਿਲਕੁਲ ਇੱਕ ਦੂਜੇ ਨਾਲ ਵਧੀਆ ਚਿਪਕ ਗਿਆ ਇਹ। ਤੇ ਆਪਾਂ ਸਾਰੇ ਬ੍ਰੈਡ ਐਵੇਂ ਹੀ ਤਿਆਰ ਕਰਕੇ ਰੱਖ ਲਏ ਆ। ਤੇ ਹੁਣ ਆਪਾਂ ਇਹਨਾਂ ਨੂੰ ਕੱਟਾਂਗੇ ਜੀ ਵਿਚਾਲਿਓਂ। ਤੇ ਸਾਰੇ ਬ੍ਰੈਡਾਂ ਨੂੰ ਆਪਾਂ ਵਿਚਾਲਿਓਂ ਕੱਟ ਕੇ ਰੱਖ ਲਿਆ ਹੈ। ਤਿੰਨ ਬ੍ਰੈਡਾਂ ਦੇ ਆਪਣੇ 6 ਪੀਸ ਬਣ ਗਏ ਆ। ਤੇ ਬੇਸਣ ਦਾ ਘੋਲ ਵੀ ਆਪਣਾ ਹੁਣ ਵਧੀਆ ਫੁੱਲ ਕੇ ਤਿਆਰ ਹੋ ਗਿਆ ਹੈ, ਜਿਹੜਾ ਆਪਾਂ ਬਣਾ ਕੇ ਰੱਖਿਆ ਸੀ। ਤੇ ਹੁਣ ਆਪਾਂ ਇਹਦੇ ਵਿੱਚ ਇਹਨੂੰ ਪਾ ਕੇ ਤੇ ਜਿਹੜਾ ਆਪਾਂ ਬ੍ਰੈਡਾਂ ਦਾ ਬਣਾ ਕੇ ਰੱਖਿਆ ਸੀ ਬੂਰਾ ਜਿਹਾ, ਉਹਦੇ ਵਿੱਚ ਇਹਨਾਂ ਨੂੰ ਲਪੇਟ ਕੇ ਤੇ ਸਾਰੇ ਬ੍ਰੈਡ ਹੀ ਆਪਾਂ ਐਵੇਂ ਹੀ ਤਿਆਰ ਕਰਕੇ ਰੱਖ ਲੈਂਦੇ ਹਾਂ ਆਪਣੇ, ਤਾਂ ਕਿ ਆਪਾਂ ਨੂੰ ਬਾਅਦ 'ਚ ਬਣਾਉਣ ਦੇ ਵਿੱਚ ਇਹਨੂੰ ਆਸਾਨੀ ਹੋਵੇ। ਇੱਕ ਇੱਕ ਬਣਾਉਣਾ ਤਾਂ ਔਖਾ ਹੋ ਜਾਂਦਾ ਆਪਾਂ ਨੂੰ, ਫਿਰ ਟਾਈਮ ਬਾਹਲਾ ਲੱਗਦਾ ਹੈ। ਤੇ ਆਪਾਂ ਸਾਰੇ ਤਿਆਰ ਕਰਕੇ ਰੱਖ ਲਏ ਆ। ਤੇ ਹੁਣ ਆਪਾਂ ਇੱਕ ਲਿਆ ਜੀ ਤਵਾ ਤੇ ਇਹਦੇ ਵਿੱਚ ਥੋੜ੍ਹਾ ਜਿਹਾ ਤੇਲ ਪਾ ਲਾਂਗੇ ਆਪਾਂ ਸਰ੍ਹੋਂ ਦਾ। ਤੇ ਤੇਲ ਆਪਣਾ ਗਿਆ ਇਹ ਕਲਕ। ਤੇ ਹੁਣ ਆਪਾਂ ਜਿਹੜੇ ਬ੍ਰੈਡ ਬਣਾਏ ਆ ਇਹਦੇ ਵਿੱਚ ਆਪਾਂ ਸੇਕ ਲਾਂਗੇ ਜੀ। ਬਿਲਕੁਲ ਸਲੋ ਸਲੋ ਅੱਗ ਤੇ ਤੁਸੀਂ ਸਹਿਜੇ ਸਹਿਜੇ ਪਕਾ ਲਓ ਇਹਨੂੰ ਬਰਾਊਨ ਹੋਣ ਤੱਕਰ। ਬਹੁਤ ਘੱਟ ਤੇਲ ਦੇ ਵਿੱਚ ਆਪਾਂ ਬਣਾਵਾਂਗੇ, ਇਸੇ ਤੇਲ ਨਾਲ ਹੀ ਸਰ ਗਿਆ ਸੀਗਾ ਜੀ ਆਪਣਾ। ਤੇ ਆਪਣਾ ਬ੍ਰੈਡ ਪਕੌੜਾ ਜਿਹੜਾ ਬਣ ਕੇ ਤਿਆਰ ਹੋ ਗਿਆ ਹੈ। ਬਿਲਕੁਲ ਆਪਾਂ ਇਹਨੂੰ ਫਰਾਈ ਨਹੀਂ ਕੀਤਾ, ਐਵੇਂ ਤਵੇ ਦੇ ਉੱਪਰ ਹੀ ਆਪਾਂ ਸਾਰੇ ਬ੍ਰੈਡ ਬਣਾਵਾਂਗੇ। ਤੁਸੀਂ ਕੇਅਰਫੁਲੀ ਕਰ ਲਿਓ ਕਿਉਂਕਿ ਤੇਲ ਆਪਾਂ ਤਵੇ ਦੇ ਉੱਤੇ ਪਾਇਆ ਤਾਂ ਥੋੜ੍ਹਾ ਜਿਹਾ ਛਿੱਟੇ ਛੁੱਟੇ ਵੀ ਪੈ ਜਾਂਦੇ ਆ ਜਾਂ ਆਸੇ ਪਾਸੇ ਗਰਮ ਹੁੰਦਾ ਤੇਲ ਪੈ ਜਾਂਦਾ, ਥੋੜ੍ਹਾ ਧਿਆਨ ਨਾਲ ਕਰਿਓ ਤੁਸੀਂ ਕੰਮ।
ਤੇ ਆਪਣਾ ਬ੍ਰੈਡ ਪਕੌੜਾ ਬਣ ਕੇ ਇੱਕ ਤਿਆਰ ਹੋ ਗਿਆ ਤੇ ਇਸੇ ਤਰ੍ਹਾਂ ਹੀ ਆਪਾਂ ਸਾਰੇ ਬ੍ਰੈਡ ਪਕੌੜੇ ਆਪਣੇ ਬਣਾ ਕੇ ਤਿਆਰ ਕਰਾਂਗੇ। ਲਓ ਜੀ, ਆਪਾਂ ਲਾਸਟ ਵਾਲਾ ਬ੍ਰੈਡ ਪਕੌੜਾ ਬਣਾ ਲਿਆ ਹੈ ਤੇ ਆਪਣਾ ਤੇਲ ਸੀਗਾ ਜਿਹੜਾ ਉਹ ਸਾਰਾ ਮੁੱਕ ਗਿਆ ਏ, ਤੇ ਪਰ ਆਪਾਂ ਹੋਰ ਤੇਲ ਨਹੀਂ ਪਾਇਆ। ਤੇ ਆਪਣੇ ਸਾਰੇ ਬ੍ਰੈਡ ਬਣ ਕੇ ਤਿਆਰ ਹੋ ਗਏ ਆ। ਅੱਧੀ ਪੌਣੀ ਕੁ ਕੜਛੀ ਆਪਣੀ ਤੇਲ ਦੀ ਮਸਾਂ ਹੀ ਲੱਗੀ ਆ। ਤੇ ਇਹਨਾਂ ਦੇ ਟੇਸਟ ਵਿੱਚ ਕੋਈ ਜ਼ਿਆਦਾ ਫਰਕ ਨਹੀਂ, ਬਹੁਤ ਹੀ ਜ਼ਿਆਦਾ ਟੇਸਟੀ ਬਣੇ ਸੀਗੇ ਇਹ ਵੀ ਬ੍ਰੈਡ ਪਕੌੜੇ। ਜਿਹੜੇ ਫਰਾਈ ਕੀਤੇ ਹੁੰਦੇ ਆ ਉਹਨਾਂ ਵਰਗੇ ਬਣੇ ਸੀ ਬਿਲਕੁਲ, ਬਹੁਤ ਹੀ ਜ਼ਿਆਦਾ ਟੇਸਟੀ ਤੇ ਕ੍ਰਿਸਪੀ ਜਿਹੇ ਬਣੇ ਸੀਗੇ। ਤੇ ਆਪਣੇ ਸਾਰੇ ਬ੍ਰੈਡ ਪਕੌੜੇ ਇਸੇ ਤਰ੍ਹਾਂ ਆਪਾਂ ਤਿਆਰ ਕਰਕੇ ਰੱਖ ਲਿਆ ਹਨ। ਤੇ ਤੁਸੀਂ ਇਹਨੂੰ ਖੱਟੀ ਮਿੱਠੀ ਚਟਨੀ ਨਾਲ ਵੀ ਖਾ ਸਕਦੇ ਆ, ਟੋਮੈਟੋ ਕੈਚਅਪ ਨਾਲ ਵੀ ਖਾ ਸਕਦੇ ਆ, ਉਹ ਤੁਹਾਡੀ ਮਰਜ਼ੀ ਹੈ ਜਿਵੇਂ ਤੁਸੀਂ ਖਾਣਾ ਚਾਹੁੰਦੇ ਇਹਨੂੰ। ਪਰ ਆਪਾਂ ਇਹਨੂੰ ਖੱਟੀ ਮਿੱਠੀ ਚਟਣੀ ਦੇ ਨਾਲ ਹੀ ਖਾਧਾ ਸੀਗਾ। ਬਹੁਤ ਹੀ ਜ਼ਿਆਦਾ ਟੇਸਟੀ ਬ੍ਰੈਡ ਪਕੌੜੇ ਬਣ ਕੇ ਆਪਣੇ ਤਿਆਰ ਹੋਏ ਆ, ਬਹੁਤ ਹੀ ਘੱਟ ਤੇਲ ਦੇ ਵਿੱਚ ਬਿਲਕੁਲ ਕੁਰਕੁਰੇ ਕੁਰਕੁਰੇ ਬਣੇ ਸੀਗੇ। ਤੇ ਤੁਸੀਂ ਵੀ ਇੱਕ ਵਾਰੀ ਆਪਣੇ ਤਰੀਕੇ ਨਾਲ ਜ਼ਰੂਰ ਟਰਾਈ ਕਰਕੇ ਦੇਖਿਓ। ਤੇ ਜਿਨ੍ਹਾਂ ਜਿਨ੍ਹਾਂ ਨੇ ਆਪਣੀ ਵੀਡੀਓ ਦੇਖੀ ਹੈ ਉਹਨਾਂ ਦਾ ਸਾਰਿਆਂ ਦਾ ਦਿਲ ਤੋਂ ਧੰਨਵਾਦ ਹੈ ਜੀ। ਮਿਲਦੇ ਹਾਂ ਹੋਰ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।